ਪਿੰਡ ਆ ਬਾਈ ਇਹ ਆਪਣਾ? ਗੋਸਲ ਪਿੰਡ ਆ ਬਾਈ, ਜ਼ਿਲ੍ਹਾ ਲਧਿਆਣਾ ਗਾ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਕੀ ਹਾਲ ਆ ਬਾਈ ਜੀ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ ਤਾਂ ਜੀ। ਹੋ ਠੀਕ ਹੋ ਬਾਈ ਜੀ? ਠੀਕ ਆ। ਬਾਈ ਕੋਲੇ, ਆਪਣੇ ਕੋਲੇ ਕਿੰਨੇ ਨਗ ਨੇ? ਪਹਿਲਾਂ ਤਾਂ ਨਗ ਦੱਸੋ ਜੀ, ਕਿੰਨੇ ਵਿਕਾਊ ਨੇ? 19 ਨਗ ਨੇ ਜੀ। ਤੇ ਆਪਣੀ ਜਿਹੜੀਆਂ ਨਗ ਹੋਣੇ ਕਾਟੂ ਮਾਲ ਤਾਂ ਨਹੀਂ ਹੈ ਕੋਈ ਜੀ?
ਨਹੀਂ, ਕਾਟੂ ਛੋਟੇ ਬਾਹੂ ਨੇ।
ਠੀਕ ਆ। ਜਿਹੜੀਆਂ ਬੱਕਰੀਆਂ ਨੇ, ਇਹ ਕਿੰਨੇ ਕਿੰਨੇ ਟਾਈਮ ਦੀਆਂ ਸੂਣ ਵਾਲੀਆਂ ਨੇ ਜੀ ਇਹ ਜੀ?
ਇਹ ਲਵੀ ਲੱਗੇ ਨੇ ਜੀ।
ਠੀਕ ਹੈ, ਜਾਣੀ ਵੀ 10-10 ਦਿਨਾਂ ਦੀਆਂ ਕੱਚੀਆਂ ਲਾ ਲਓ। ਠੀਕ ਹੈ ਜੀ।
ਲੱਗ ਜਾਣਗੀਆਂ।
ਠੀਕ ਹੈ। ਲੈ ਬਾਈ, ਬੱਕਰੀਆਂ ਫੜ ਫੜ ਲਈ ਚੱਲ।
ਆ ਇੱਕ ਤਾਂ ਆਹ ਖੜੀ ਹੈ।
ਇਹ ਬੱਕਰੀ ਦੀ ਡਿਟੇਲ ਦੱਸੀ ਸਦੀਕ, ਕੀ ਦੰਦਾਂ ਦੁੰਦਾਂ ਦੀ ਕਿਵੇਂ ਆ ਇਹ?
ਪੂਰੇ ਅੱਠ ਦੰਦ ਹੋ ਗਈ।
ਅੱਠ ਦੰਦ। ਇਹ ਬਾਈ ਗੱਭਣ ਆ ਗਈ?
ਹਾਂ, ਇਹ ਗੱਭਣ।
ਠੀਕ ਆ। ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ ਸੂਣ ਵਾਲੀ ਆ, ਬਸ ਲੋਹੜੀ ਤੋਂ ਬਾਅਦ ਜਾਣਗੇ।
ਠੀਕ ਆ। ਕਿਵੇਂ ਸਦੀਕ ਇਹ ਬੱਕਰੀ?
ਪੂਰੀ ਸਿਰਾ ਬੱਕਰੀ ਆ ਇਹ।
ਠੀਕ ਆ। ਲਿਆ ਹੋਰ ਲਿਆ ਬਾਈ ਫੜ ਕੇ।
ਆ ਬੱਕਰਾ।
ਆਹ ਬਰੀਡਰ ਆ ਬਾਈ।
ਇਹ ਬਰੀਡਰ ਆ। ਇਹ ਕਿੰਨੇ ਦੰਦ ਆ ਦੇਖੀ?
ਪੂਰੇ ਹੀ ਹੋ ਗਿਆ ਵੀ।
ਪੂਰੇ ਦੰਦ ਆ। ਹਾਈਟ ਕਿੰਨੀ ਹੋਊ? ਹਾਈਟ ਕਿੰਨੀ ਹੋਊ ਸਦੀਕ ਇਹਦੀ?
40 ਦੇ ਲਵੇ ਤਾਂ ਹੋਊਗਾ ਇਹ।
40 ਦੇ ਲਵੇ ਹੋਊਗਾ। ਠੀਕ ਆ। ਲਓ ਬਈ, ਆਹ ਬੋਕ ਆ ਜੈਡ ਬਲੈਕ। ਹੋਰ ਲਿਆ ਬਈ ਫੜ ਕੇ।
ਆ ਵੀ ਸੂਣ ਵਾਲੀ, ਇਹ ਵੀ ਸੂਣ ਵਾਲੀ।
ਇਹ ਸ਼ੇਰੀ, ਇਹ ਕਿੰਨੇ ਦੰਦ ਆ ਦੇਖੀ?
ਇਹ ਵੀ ਪੂਰੇ ਦੰਦ ਹੋ ਗਈ।
ਇਹ ਵੀ ਪੂਰੇ ਦੰਦ ਆ। ਠੀਕ ਆ। ਇਹ ਵੀ ਸੂਣ ਵਾਲੀ ਹੈ ਹਨਾ? ਠੀਕ ਆ। ਆ ਲਿਆ ਬਈ ਚਿੱਟੀ। ਇਹ ਕਿੰਨੇ ਦੰਦ ਆ?
ਛੀ।
ਇਹ ਛੀ ਦੰਦ ਆ। ਇਹ ਵੀ ਸੂਣ ਵਾਲੀ ਹੈ, ਹੈਂ? ਠੀਕ ਆ ਜੀ।
ਤੂੰ ਸਿੰਗ ਨੇ ਕਿ ਨਹੀਂ?
ਠੀਕ ਆ, ਠੀਕ ਆ। ਦੇਖੀ ਦੰਦ ਇਹਦੇ।
ਛੀ ਦੰਦ ਹੈ ਤਾਂ।
ਇਹ ਛੀ ਦੰਦ ਆ। ਇਹ ਵੀ ਸੂਣ ਵਾਲੀ ਹੈ ਹਨਾ? ਠੀਕ ਆ। ਹੋਰ ਲਿਆ ਬਾਈ।
ਆ ਲਓ ਜੀ, ਆ ਵੀ ਸੂਣ ਵਾਲੀ ਹੈ। ਪਹਿਲਣ ਹੀ ਆ।
ਆਪ ਨੂੰ ਸੂਣ ਬਾਈ।
ਠੀਕ ਆ। ਦੰਦ ਪੱਟੀ ਇਹਦੇ।
ਛੀ ਦੰਦ।
ਇਹ ਛੀ ਦੰਦ, ਇਹ ਵੀ ਸੂਣ ਵਾਲੀ ਹੈ ਹਨਾ?
ਹਾਂ ਜੀ।
ਠੀਕ ਆ।
ਆ ਵੀ ਸੂਣ ਵਾਲੀ ਹੈ।
ਆਹ ਕਾਲੀ ਬੱਕਰੀ ਕਿੰਨੀ ਭਾਰੀ ਹੈ।
ਹਾਂ।
ਇਹ ਸੂਣ ਵਾਲੀ ਹੈ ਜੀ।
ਇਹ ਦੰਦ ਦੇਖੀ।
ਇਹਦਾ ਪੂਰੀ ਹੋਊ।
ਇਹ ਵੀ ਹੈਗੀ ਹੋਰ।
ਪੂਰੀ ਹੈ।
ਇਹ ਵੀ ਪੂਰੀ, ਇਹ ਵੀ ਸੂਣ ਵਾਲੀ ਆ। ਠੀਕ ਆ।
ਬਸ ਬਸ।
ਆਹ ਸੂਈ ਹੈ। ਇਹਦੇ ਬੱਚਾ ਇੱਕ ਵਾਰ।
ਇਹ ਸੂਈ ਹੋਈ ਆ, ਹੈਂ? ਇਹ ਕਿੰਨੇ ਦੰਦ ਆ ਦੇਖੀ?
ਅੱਠ ਹੀ।
ਕਿੰਨੇ ਆ?
ਸੀ ਹੈ।
ਇਹ ਸੀ ਆ, ਇਹ ਸੂਈ ਹੋਈ, ਇਹਦੇ ਮਗਰ ਇੱਕ ਬੱਚਾ ਹੈ।
ਠੀਕ
ਹੈ। ਹਾਂ, ਥਣ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਇਆ।
ਹਾਂ ਦੇਖ।
ਆ ਵੀ ਸੂਣ ਪਹਿਲਾਂ ਨਹੀਂ।
ਆ ਇਹ ਕਿਹੜਾ ਰੰਗ ਆਇਆ ਦਾ ਸੀ ਕਿ ਇਹ?
ਲਾਲ, ਕੱਚਾ ਲਾਲ ਜਾਂਦਾ।
ਕੱਚਾ ਲਾਲ ਜਿਹਾ। ਇਹ ਕਿੰਨੇ ਦੰਦ ਦਾ ਦੇਖੀ?
ਇਹਦਾ ਮੈਂ ਕਹਿੰਦਾ ਇਹ ਨਿਆਣੀ ਹੋਊ।
ਇਹ ਵੀ ਸੂਣ ਵਾਲੀ ਹੈ।
ਇਹ ਚਾਰ ਦੰਦ ਹੋ।
ਇਹ ਚਾਰ ਦੰਦ ਆ, ਇਹ ਵੀ ਸੂਣ ਵਾਲੀ ਹੈ ਹਨਾ।
ਆਹ ਬੱਕਰਾ ਜੀ।
ਆਹ ਬੱਕਰਾ ਵਾ। ਇਹ ਕਿੰਨੇ ਦੰਦ ਦਾ ਦੇਖੀ ਬੱਕਰਾ?
ਹੋਰ ਕਿਹੜੀ ਰਹਿ ਗਈ ਇਹਨਾਂ ਤੋਂ?
ਚਾਰ ਹੀ, ਇਹ ਦੋ ਦੋ ਦੰਦ ਹੀ ਇਹ ਤਾਂ।
ਇਹ ਦੋ ਦੰਦ ਹੈਗਾ। ਠੀਕ ਹੈ। ਇਹ ਕਿੰਨੇ ਟਾਈਮ ਦਾ ਹੋਊ ਬਈ ਆਹ ਬੱਕਰਾ?
ਇਹ ਸਵਾ ਸਾਲ ਦਾ ਹੋ ਗਿਆ।
ਠੀਕ ਹੈ, ਠੀਕ ਹੈ।
ਆਹ ਪੱਠਾਂ ਫੜਾ ਦੇ ਹਾਂ।
ਆ ਦੇਖ ਲਈ ਲਾਲ।
ਇਹ ਹੈਗੀ ਹੈ।
ਇਹ ਰਹਿੰਦੀ ਆ।
ਇਹ ਰਾਤ ਲੱਗੀ ਆ।
ਇਹ ਜਾਣੀ ਸਾਮਰੀ ਆ। ਇਹ ਕਿੰਨੇ ਦੰਦ ਦਾ ਦੇਖੀ?
ਇਹਦਾ
ਪਤਾ ਹੀ ਰਹਿ ਗਿਆ ਦੂਈ ਥੋੜੇ।
ਸੀ ਇਹ ਹੈ।
ਸੀ ਇਹ ਆ।
ਯਾਰ ਇਹ ਲੱਗੀ ਤਾਂ ਹੋਈ ਹੈ।
ਠੀਕ ਆ।
ਅਗਲੇ ਫੰਡ ਦਾ ਕਿਤੇ ਮਾ ਯਾਰ।
ਠੀਕ ਆ ਜੀ, ਹੋਰ ਲਿਆ ਵੀਰੇ।
ਅਗਲਾ ਕੱਲ੍ਹ ਨੂੰ ਅਗਲਾ ਪੁੱਛਾ ਚੱਕ ਚੱਕ ਦੇਖੀ ਜਾਵੇ।
ਠੀਕ ਆ।
ਸੂੰਦੀ ਆ ਸਰਾਣੇ ਮਜ਼ਾ ਲਾ ਲੇ।
ਹੂੰ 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 ਠੀਕ ਹੈ।
ਅਗਲੇ ਫੰਡ ਲਾ ਕੇ ਦੇਣੇ।
6 ਮਹੀਨੇ ਤੋਂ ਉੱਪਰ ਨੇ।
ਤੇ ਆਹ ਬੱਚੇ?
ਇਹ ਬੱਚੇ ਨਾ ਇਹ ਭਾਈ ਜਿਹਦਾ ਅਗਲਾ ਨਾਲ ਲਊਗਾ, ਫਿਰ ਉਹ ਹੋਇਆ ਮੁੱਲ ਲਊਗਾ ਨਾ।
ਹਾਂ,
ਸਾਲ ਸਾਲ ਦੇ ਨੇ ਤਾਂ।
ਠੀਕ। ਨਹੀਂ, ਖੜ ਜਾ ਇੱਕ ਮਿੰਟ। ਇਹ ਬੱਚੇ ਨਾ ਉਹ ਸੀ ਨੇਗੇ।
ਠੀਕ ਆ।
ਸਾਲ ਸਾਲ ਦੇ।
ਠੀਕ ਆ।
ਜਿਹਦਾ ਮਗਰ ਲਊਗਾ ਬੱਚੇ ਛੋੜ ਦੇ ਲਊਗਾ, ਫਿਰ ਉਹ ਹੋਇਆ ਮੁੱਲ ਹੋ ਜਾਊਗਾ।
ਠੀਕ ਹੈ। ਠੀਕ ਆ।
ਜੇ ਬੜੀ ਚੱਕੂ ਸਾਰਾ ਵੀ ਬੱਕਰੀ, ਪੱਟੀ ਦੀ ਪੱਟੀ, ਫਿਰ ਹੋਇਆ ਮੁੱਲ ਹੋ ਜਾਊਗਾ।
ਠੀਕ ਹੈ। ਠੀਕ ਹੈ। ਠੀਕ ਹੈ। ਟੋਟਲ ਕਿੰਨੇ ਨਗ ਆ ਬਾਈ ਨੂੰ ਪੁੱਛੀ? ਟੋਟਲ ਵਿੱਚ ਹੀ ਬੱਚੇ ਲਾ ਕੇ।
19 ਨਗ ਨੇ ਵਿੱਚ ਹੀ।
ਲਓ ਬਾਈ, 19 ਨਗ ਨੇ, ਵਿੱਚ ਹੀ ਬੱਚੇ, ਵਿੱਚ ਹੀ ਜਿਵੇਂ ਕਹਿੰਦੇ ਬੱਕਰੇ, ਛੋਟੇ ਮੋਟੇ ਬੱਕਰੇ ਨੇ ਜਿੰਨੇ ਵੀ, 19 ਨਗ ਨੇ। ਜੇ ਕਿਸੇ ਵੀਰ ਨੇ ਲੈਣੇ ਹੋਏ ਹਨਾ, ਆਪਾਂ ਸਕਰੀਨ ਦੇ ਉੱਤੇ ਵੀ ਨੰਬਰ ਛੱਡ ਦਾਂਗੇ। ਬਾਕੀ ਆਪਾਂ ਤੁਹਾਨੂੰ ਸਾਰੇ ਡੰਗਰ ਦਿਖਾਤੇ ਬਾਈ। ਪਿੰਡ ਕਿਹੜਾ ਬਾਈ ਆਪਣਾ?
ਗੋਸਲਾ ਜੀ, ਮਲੌਦ।
ਗੋਸਲ, ਜ਼ਿਲ੍ਹਾ ਲਧਿਆਣਾ ਹਨਾ?
ਮਲੌਦ ਕੋਲੇ ਪੈਂਦਾ ਗੋਸਲ।
ਮਲੌ, ਠੀਕ ਆ ਬਾਈ। ਲੋਕੇਸ਼ਨ ਗੱਲ ਕਰੀਏ, ਮਲੇਰਕੋਟਲੇ ਤੋਂ ਕਿੰਨਾ ਪੈ ਜਾਂਦਾ ਇਹ?
12-13 ਕਿਲੋਮੀਟਰ।
ਠੀਕ ਆ। ਹੋਰ ਪਿੰਡ ਕਿਹੜਾ ਇਹਨਾਂ ਲਵੇ ਇਹਦੇ?
ਸ਼ਹਿਰ ਆ ਗਿਆ ਤਨਾਰਾ ਉੱਪਰ।
ਠੀਕ ਆ।
ਉੱਪਰ ਦੇ ਨਾਲ ਹੀ ਮਲੌਦ, ਮਲੌਦ ਦੇ ਨਾਲ ਹੀ ਗੋਸਲਾ।
ਠੀਕ ਆ।
ਨਹੀਂ, ਅਲੱਗ ਜਦ ਠੀਕ ਆ, ਜਦ ਢੱਡੇ ਗੋਗੜ ਹੁੰਦੇ ਨੇ ਬਾਈ।
ਠੀਕ ਆ।
ਇਹਨਾਂ ਵਿਚਾਰੇ ਦਾ ਬੁੜਾ ਉਹ ਚਲਾਣੇ ਕਰ ਗਿਆ।
ਠੀਕ ਹੈ।
ਤਾਂ ਮਾਲ ਮਾੜਾ ਘੰਖਾ ਪੈ ਗਿਆ।
ਠੀਕ ਆ ਜੀ।
ਆਪ ਆਈਆਂ ਕਿਤੇ ਬੱਕਰੀਆਂ ਘਰ ਤਾਂ ਜੰਮਣੀ ਨਹੀਂ ਗੀਆਂ।
ਸਹੀ ਗੱਲ ਆ।
ਇਹੀ ਬੱਕਰੀ ਮਾਂ ਦੇ ਵਿੱਚ ਜਾਂਦੀ ਹੋਵੇ, ਗਾਨੀ ਪਾਈ ਹੋਵੇ, ਇਹੀ ਬੱਕਰੀ ਦੁੱਗਣੀ ਲੱਗੇ।
ਠੀਕ ਆ ਜੀ। ਹਾਂਜੀ। ਠੀਕ ਹੈ ਜੀ।
ਅੱਜ ਇਹ ਜਮਾ ਵਿਚਾਰੇ ਜ਼ੀਰੋ ਇਹ ਖੜੀਆਂ ਨੇਗੀਆਂ।
ਠੀਕ ਹੈ ਜੀ।
ਕਿਉਂ ਜੇ ਵਿਚਾਰੇ ਬੰਦੇ ਦਾ ਵਕਤ ਪੈ ਗਿਆ।
ਠੀਕ ਹੈ।
ਮੇਰਾ ਪਰ ਇਹਨੂੰ ਨਹੀਂ ਮਾਰਨਾ ਆਪਾਂ ਨੇ।
ਹਾਂ।
ਜਿਹੜਾ ਕੋਈ ਲਊਗਾ ਉਹ ਫੋਨ ਕਰ ਲੇ ਬਾਈ।
ਠੀਕ ਹੈ।
ਮੈਨੂੰ ਫੋਨ ਕਰ ਲੇ, ਇਹਨੂੰ ਫੋਨ ਕਰ ਲੇ।
ਵੀ ਗੱਲ ਕਹਿਣ ਦਾ ਭਾਵ ਇਹ ਆ ਵੀ ਕੋਈ ਟਾਈਮ ਪਾਸ ਵਾਲਾ ਫੋਨ ਨਾ ਕਰੇ, ਵੀ ਬੱਕਰੀਆਂ ਲੈਣ ਵਾਲਾ ਫੋਨ ਕਰੇ।
ਲੱਗ ਰਵੇ ਯਾਰ ਇਹਦੇ ਵਿੱਚ, ਗੱਲ ਦੇ ਵਿੱਚ ਯਾਰ।
ਠੀਕ ਆ।
ਕਿਉਂਕਿ ਵਿਕਣ ਦਾ ਖਰ ਜਿਹੇ ਜਿਹਾ ਮਾਲ ਹੋਏ ਹਿਸਾਬ ਨਾਲ ਹੀ ਵਿਕਣਾ ਹੈ।
ਠੀਕ ਆ।
ਜਿਹੇ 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 ਧਾਨ ਹੈਗਾ।
ਹਾਂ ਹਾਂ ਹਾਂ।
ਵਿੱਚ ਬੰਦੇ ਨੂੰ ਲੋਕ ਕੀ ਕਰਦੇ ਨੇਗੇ?
ਠੀਕ ਹੈ।
ਅੱਠ ਵੇਲੇ 5, ਜਦੋਂ ਵੀ 8-9 ਵੱਜ ਗਏ, ਲਾ ਕੇ ਦਾਰੂ, ਦੋ ਬੇਗ ਦਾਰੂ ਦੇ, ਫੋਨ ਲਾ ਕੇ ਸਵਾਦ ਨਾਲ ਲੱਗ ਜਾਂਦੇ ਨੇ।
ਠੀਕ ਹੈ। ਠੀਕ ਹੈ।
ਉਹ ਬਈ ਉਹ ਸਵਾਦ ਵਾਲਾ ਫੋਨ ਨਾ ਲਾਓ।
ਠੀਕ ਆ।
ਜਿਹਨੇ ਪਸ਼ੂ ਲੈਣੇ ਨੇ ਉਹ ਫੋਨ ਲਾਓ।
ਠੀਕ ਆ। ਜਾਣੀ ਵੀ ਕੋਈ ਜੇ ਆਪਾਂ ਰੇਟ ਦੀ ਗੱਲ ਕਰੀਏ, ਕੋਈ ਰੇਟ ਤੁਹਾਨੂੰ ਜ਼ਿਆਦਾ ਲੱਗਦਾ?
ਰੇਟ ਹੋਊਗਾ
ਨਹੀਂ ਨਹੀਂ, ਹਾਂ, ਐ ਨਹੀਂ, ਮਤਲਬ ਕਹਿਣ ਦਾ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ, ਉਹਦਾ ਜਦੋਂ ਜਦੋਂ ਕੋਈ ਗਾਹਕ ਬਣ ਕੇ ਆਊਗਾ, ਸਿੱਧਾ ਹੀ ਉਰੇ ਆ ਜੇ, ਆਪਾਂ ਨੂੰ ਕੋਈ ਚਾਹਨਾ ਨਹੀਂ ਹੈਗੀ।
ਠੀਕ ਆ। ਠੀਕ ਆ।
ਮੈਨੂੰ ਨਾਲ ਲਿਆਉਣ ਦੀ, ਜੇ ਨਹੀਂ ਕਿਸੇ ਨੇ ਆਉਣਾ ਮੈਨੂੰ ਨਾਲ ਲੈ ਜਾਵੇ।
ਠੀਕ ਆ।
ਸਿੱਧਾ ਉਰੇ ਆ ਜੇ।
ਠੀਕ ਆ।
ਜੇ ਨਹੀਂ ਉਰੇ ਆਉਣਾ, ਮੇਰਾ ਪਿੰਡ ਧਨੌਲਾ ਹੈਗਾ।
ਠੀਕ ਆ। ਠੀਕ ਆ।
ਮੇਰਾ ਵੀ ਨੰਬਰ ਛੱਡ ਦੀ।
ਠੀਕ ਆ।
ਮੈਨੂੰ ਨਾਲ ਲੈ ਕੇ ਆ ਜੇ। ਇਹ ਬਾਈਆਂ ਦਾ ਮੈਂ ਉਦਘਾਟਨ ਕਰਾ ਦੂੰਗਾ।
ਠੀਕ ਆ। ਠੀਕ ਆ।
ਮੇਰਾ ਪਰ ਦੱਬਣੇ ਤਾਂ ਹੈ ਨਹੀਂ ਬਾਈ ਆਪਾਂ ਨੇ ਜੇ ਕਹਦੇ।
ਠੀਕ ਆ।
ਦੱਬਣੇ ਨੇ।
ਠੀਕ ਆ।
ਬੱਕਰੇ ਵਿੱਚ ਮੇਰੇ ਤਾਂ ਬਾਈ ਹੋਣੇ ਆਹ ਦੇਖੋ, ਇਹ ਤਿੰਨ ਵਿੱਚ ਗੋਬਰਾਂ ਗਈਆਂ। ਅਸੀਂ ਬੱਕਰੀਆਂ ਮੁੱਲਾਂਪੁਰ ਬਾਈ ਉੱਥੇ ਹਾਜ਼ਰੀ ਦੇ ਬੱਕਰੀਆਂ ਕਿਤੇ ਦਬਾ ਕੇ ਲੈ ਕੇ ਆਏ ਆ।
ਠੀਕ ਆ ਜੀ।
ਆਹ ਬੱਕਰੀਆਂ ਮੁੱਲਾਂਪੁਰ ਜਾਂਦੀਆਂ ਹੋਈਆਂ ਨੇਗੀਆਂ।
ਠੀਕ ਹੈ ਜੀ।
ਹੂੰ।
ਠੀਕ ਹੈ। ਗੱਭਣ ਆ ਨਾ ਇਹ?
ਹਾਂ, ਗੱਭਣ ਆ ਜੀ।
ਠੀਕ ਆ।
ਜਮਾ ਤਿਆਰ ਆ ਬੱਕਰੀ ਜਾਂਦੀ, ਜਿਹਦਾ ਵਿੱਚ ਲੋਕ ਸਵਾਦ ਲੈਣ ਲੱਗ ਜਾਂਦੇ ਨੇ ਯਾਰ।
ਠੀਕ ਹੈ ਜੀ।
ਸਵਾਦ ਆ ਮੇਰਾ ਭਾਈ, ਲੋਕ ਆਪਣਾ ਹੱਥ ਉਹਨਾਂ ਆਪਾਂ ਹੱਥ ਵਰ ਕਹਿੰਦੇ ਹੈਗੇ।
ਠੀਕ ਹੈ ਜੀ।
ਕੋਈ ਬੰਦੇ ਨੂੰ ਤਾਂ ਵਕਤ ਪਿਆ ਹੋਏਗਾ।
ਠੀਕ ਹੈ ਜੀ।
ਜੇ ਤਾਂ ਮੈਂ ਉਹਨਾਂ ਕੁ ਰੁਪਈਏ ਦੇ ਕੇ ਜਾਓ ਤੇ ਪਸ਼ੂ ਲਿਆਓ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਨੰਬਰ ਬੋਲ ਦੇ ਮਾੜਾ ਜਿਹਾ, ਇੱਥੇ ਲਵੇ ਆ ਜਾ ਮਾੜਾ ਜਿਹਾ।
9858।
98158।
15442।
15400।
42।
ਇੱਕ ਵਾਰੀ ਹੋਰ ਬੋਲ ਦੇ।
9858।
ਠੀਕ ਹੈ ਜੀ।
15400।
ਇੱਕ ਹੋਰ ਨੰਬਰ ਯਾਦ ਆ ਕੋਈ?
ਉਹ ਨਹੀਂ।
ਹਾਂਜੀ।
98785।
98785 ਜੀ।
00।
00।
733।
733। ਇੱਕ ਵਾਰੀ ਬਾਈ ਨੇ ਨੰਬਰ ਦੱਸ ਸੀ ਤਾਂ ਬਾਕੀ ਆਪਾਂ ਸਕਰੀਨ ਦੇ ਉੱਤੇ ਵੀ ਛੱਡ ਦਾਂਗੇ ਜੇ ਕਿਸੇ ਤੇ ਬਾਕੀ ਆਪਾਂ ਸਦੀਕ ਦਾ ਨੰਬਰ ਵੀ ਪਾ ਦਾਂਗੇ।
ਮੇਰਾ ਨੰਬਰ ਵੀ ਛੱਡ ਦੀ।
ਜੇ ਬਾਈਆਂ ਦਾ ਨਹੀਂ ਲੱਗੂਗਾ ਤਾਂ ਸਦੀਕ ਨੂੰ ਫੋਨ ਕਰ ਲਿਓ। ਵੈਸੇ ਤਾਂ ਬਾਈਆਂ ਦੇ ਦੋ ਨੰਬਰ ਦੱਸਦੇ, ਇੱਕ ਤਾਂ ਲੱਗੂਗਾ ਹੀ ਜੇ ਇੱਕ ਬੰਦ ਹੋਊਗਾ। ਬਾਈਆਂ ਨੂੰ ਕਾਲ ਜ਼ਰੂਰ ਕਰ ਲਿਓ, ਕੋਈ ਟਾਈਮ ਪਾਸ ਵਾਲਾ ਵੀਰ ਬਣ ਕੇ ਕਾਲ ਨਾ ਕਰਿਓ। ਮਾਲ ਸਾਰਾ ਹੀ ਵਧੀਆ ਹੈਗਾ, ਕੋਈ ਮਾਲ ਮਾੜਾ ਨਹੀਂ ਹੈਗਾ, ਸਾਰਾ ਪੂਰਾ ਚੋਟੀ ਦਾ ਮਾਲ ਆ, ਘਰੇ ਰੱਖਿਆ ਹੋਇਆ ਮਾਲ ਆ। ਜੇ ਇਹੀ ਮਾਲ ਬਾਈ ਬਾਹਰੇ ਜਾਣ ਲੱਗ ਜੇ ਪੂਰਾ ਵਧੀਆ ਬਣ ਜਾਊਗਾ ਬਾਈ ਜਿਵੇਂ ਠੀਕ ਹੈ।
ਯਾਰ ਜੇ ਮੈਨੂੰ ਨਾਲ ਲੈ ਕੇ ਉਹ ਬੰਦਾ, ਮੈਂ ਬੱਕੇ ਸੌ ਦਬਾ ਕੇ ਮੋੜੂ ਯਾਰ।
ਠੀਕ ਹੈ ਜੀ।
ਕਿਸੇ ਵਕਤ ਮੈਂ ਮਰਜ਼ੀ ਕਰਾਂਗਾ ਮੈਂ, ਜੇ ਕਾਲਾ ਮਾਲਾ ਕਰਕੇ ਕਰਕੇ ਇਥੋਂ ਗੱਡੀ ਭਰਾ ਕੇ ਤੋਰ ਦੂੰਗਾ ਮਾਲ ਦੀ ਯਾਰ।
ਠੀਕ ਹੈ। ਠੀਕ ਆ।
ਤੇ ਸਾਨੂੰ ਦਵਾਈਆਂ ਵੀ ਚਾਚੇ ਦੀਆਂ ਹੀ ਹੋਈਆਂ ਨੇ ਸਦੀਕ ਦੀਆਂ।
ਮੈਂ ਹੀ ਦਵਾਈਆਂ ਨੇ ਗਿਆ।
ਦਵਾਈਆਂ।
ਇਹ ਮੈਂ ਹੀ ਬੱਕਰੀਆਂ ਹੁਣ ਵੇਚਣੀਆਂ ਨੇ।
ਠੀਕ ਆ ਜੀ। ਠੀਕ ਹੈ ਜੀ।
ਜੇ ਬਈ ਸਿੱਧਾ ਹੋਣਾ ਹੈਗਾ, ਇਹ ਬਾਈਆਂ ਦਾ ਨੰਬਰ ਦਿੱਤਾ, ਇਹ ਸਿੱਧਾ ਗੱਲ ਕਰ ਲੈਣਾ, ਆਪਾਂ ਨੂੰ ਕੋਈ ਚਾਹਨਾ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਵਾਰੀ ਪਿੰਡ ਬਾਈ ਦੁਬਾਰੇ ਫੇਰ ਬੋਲ ਦਿਓ।
ਗੋਸਲਾ ਪਿੰਡ ਆ ਜੀ।
ਗੋਸਲ ਪਿੰਡ, ਜ਼ਿਲ੍ਹਾ ਲਧਿਆਣਾ ਜੀ, ਮਲੇਰਕੋਟਲੇ ਤੋਂ 12 ਕਿਲੋਮੀਟਰ ਜੀ। ਠੀਕ ਆ। ਲਓ ਬਾਈ।
ਮਿਲਾਓ ਲਵੇ।
ਲਓ ਬਾਈ, ਬਾਈਆਂ ਨਾਲ ਸੰਪਰਕ ਜ਼ਰੂਰ ਕਰ ਲਿਓ। ਓਕੇ ਵੀਰ ਜੀ, ਧੰਨਵਾਦ ਜੀ। ਬਾਈ ਰੇਟ ਦੱਸੀ ਸੱਚ ਇਹਨਾਂ ਦਾ ਬੱਕਰੀਆਂ ਦਾ।
ਜਿਹੜੇ ਰੇਟ ਜ਼ਿਆਦਾ ਆਊਗਾ ਜਦੀ ਬੰਦੇ ਨੂੰ ਦੱਸ ਦਾਂਗੇ।
ਠੀਕ ਆ, ਜਦੋਂ ਜਾਣੀ ਵੀ ਫੋਨ ਕਰੂ ਬੰਦਾ, ਫੋਨ ਤੇ ਹੀ ਦੱਸ ਦੋਗੇ ਸਾਰੀਆਂ ਦਾ।
ਠੀਕ ਆ ਬਾਈ। ਲਓ ਬਾਈ
ਅਬਾ ਫੋਨ ਤੇ ਵੀ ਹੁੰਦੀ ਗੱਲ ਯਾਰ।
ਰੇਟ ਕੋਲੇ ਆ ਕੇ ਜਾ
ਠੀਕ ਆ।
ਯਾਰ ਫੋਨ ਦਾ ਹਲੋ, ਕਿੰਨੇ ਪੈਸੇ ਮੰਗਦਾ, ਇਹ ਵੱਧ ਮੰਗੀ ਜਾਣ, ਉਹਦਾ ਗੱਲ ਬਣੇ।
ਹਾਂ,
ਜਿਵੇਂ ਆਪਾਂ ਖੜੇ ਹੈਗੇ
ਠੀਕ ਆ, ਠੀਕ ਆ,
ਹਾਂ
ਬਾਂਹ ਦੇ ਵਿਚਾਲੇ ਖੜ ਕੇ ਬੰਦਾ ਕੱਲੀ ਕੱਲੀ ਬੱਕਰੀ ਦੇਖੇ ਵੀ ਆਹ ਬੱਕਰੀ ਕਿੰਨੇ ਪੈਸੇ ਦੀ ਆ, ਕਿੰਨੇ ਪੈਸੇ ਦੀ ਆ, ਕਿੰਨੇ ਪੈਸੇ ਦੀ ਆ, ਕਿੰਨੇ ਪੈਸੇ ਦੀ ਹੈ।
ਠੀਕ ਆ, ਠੀਕ ਆ।
ਡਲਾ ਢਾਲ ਕੇ ਆਲੇ ਨੂੰ ਰੁਪਈਆ ਦੋ ਤੇ ਮਾਲ ਚੜਾਓ।
ਯਾਨੀ ਕਹਿਣ ਦਾ ਭਾਵ ਇਹ ਆ ਵੀ ਬੰਦਾ ਘਰੇ ਆ ਕੇ ਬੱਕਰੀਆਂ ਫਿੱਟ ਕਰਕੇ ਰੇਟ ਪਤਾ ਕਰੇ, ਵੀ ਫੋਨ ਤੇ ਗੱਲ ਕੁਛ ਹੋਰ ਹੁੰਦੀ ਆ।
ਹਾਂ ਹਾਂ, ਫੋਨ ਤੇ ਕੀ ਗੱਲ ਯਾਰ, ਉਹਦਾ ਸਵਾਲ ਲੈਣ ਦੀ ਗੱਲ ਉਹ ਫਿਰ ਉੱਥੇ ਆ ਗਈ ਯਾਰ।
ਠੀਕ ਆ। ਲਓ,
ਇਹਨਾਂ ਦੇ ਪੈਸੇ ਮੰਗ ਲੈਣੇ ਨੇ, ਆਲੇ ਦੇ ਪੈਸੇ ਲਾਉਣੇ ਨਹੀਂ।
ਠੀਕ ਆ। ਲਓ ਬਾਈ, ਬਾਈ ਕਹਿੰਦਾ ਰੇਟ ਆ ਜਿਹੜਾ ਹਨਾ ਆਪਾਂ ਫੋਨ ਤੇ ਉਹ ਨਹੀਂ ਕਰਨਾ ਹਨਾ, ਕਿਉਂਕਿ ਬਾਈ ਕਹਿੰਦਾ ਬਾਈ ਬੱਕਰੀਆਂ ਦੇਖ ਕੇ ਆਪਾਂ ਰੇਟ ਕਰਾਂਗੇ, ਤੇ ਗੱਲ ਕਰਕੇ ਬੱਕਰੀਆਂ ਲਿਜਾ ਸਕਦੇ ਹੋਗੇ।
ਅਸੀਂ ਇੱਕ ਫੋਨ ਨਾਲ ਕੱਚੀ। ਹੁਣ ਆਹ ਬੱਕਰੀ ਹੈਗੀ, ਆਲਾ ਦੜੇ ਦੀ ਵਿੱਚ ਹੀ ਭਾਲੀ।
ਹਾਂ,
ਹੁਣ ਫਿਰ ਇਹ ਗੱਲ ਕਿਵੇਂ ਚੱਲਦੀ ਯਾਰ?
ਇਹ ਤਾਂ ਗੱਲ ਹੈ।
ਹੈਂ, ਹੁਣ ਆਹ ਬੱਕਰੀਆਂ ਖੜੀਆਂ ਨੇ ਗੀਆਂ, ਥੋੜੇ ਭਿੜਕੀਆਂ ਪਏ ਖੜੇ ਨੇ ਗੀਆਂ।
ਹੂੰ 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 ਠੀਕ ਆ,
ਇਹ ਬੰਦੇ ਦਾ ਵਿਚਾਰੇ ਦਾ ਬੜਾ ਗੁਜ਼ਰ ਗਿਆ ਸੀਗਾ, ਉਹਦਾ ਕਰਕੇ ਥੋੜਾ ਮਾਲ ਭੈਂਸਾ ਪੈ ਗਿਆ।
ਠੀਕ ਆ, ਠੀਕ ਹੈ,
ਆਹ ਲੋਹੜੀ ਲੰਘ ਗਈ, ਦਿਨ ਪਕੜ ਗਈ ਸੀ, ਪਕੜ ਜਾਣਗੀਆਂ।
ਠੀਕ ਹੈ,
ਇਹਨੂੰ ਖੁਰਾਕ ਵੀ ਦੱਸ ਕੇ ਆਵੇ, ਖਰਾ ਕਰੂ ਸੱਟ ਪੂਰੀ ਫੁੱਲ। ਬੱਕਰੇ ਵਗ ਜਾਣਗੇ, ਬੱਕਰੇ ਕੱਦਾਂ ਵਾਲੀਆਂ ਨੇ।
ਠੀਕ ਆ,
ਉਹ ਮਾਲ ਨਹੀਂ ਹੈਗਾ ਵੀ ਦੂਜਾ ਮਾਲ ਨਹੀਂ ਹੈਗਾ ਵੀ ਉਧਰ ਮਾਲ ਵੀ ਵੇਚਣਾ ਨਹੀਂ ਹੈਗਾ। ਹੁਣ ਆਹ ਪੱਠ ਦਾ ਲੇਖਾ ਦੇਖ ਯਾਰ, ਲੈ ਥੱਲੇ
ਠੀਕ ਹੈ।
ਇਹ ਦੂਏ ਸੂਏ ਹੋਣਾ।
ਬਸ ਠੀਕ ਆ, ਕੋਈ ਗੱਲਬਾਤ ਨਹੀਂ।
ਫੇਰ ਬਾਹਰ ਦੇਣਾ ਉਹਦਾ ਮੱਠਿਆਂ ਫਿਰ ਪਾਣੀ ਪੀ ਲੈਣਾ ਕੁਛ।
ਠੀਕ।
ਤੂੰ ਪਾਣੀ ਪੀਂਦੇ ਨਹੀਂ ਹੈਗੀ ਇਹ,
ਉਹ ਘੱਟ ਪੀਂਦੀਆਂ ਨੇ, ਵਿੱਚ ਦੋ ਚਾਰ ਕੀ ਪੀਂਦੀਆਂ ਨੇ, ਸ਼ਾਮ ਦੇ ਟਾਈਮ ਪਰ 4-5 ਵਜੇ ਪੀਂਦੀਆਂ।
ਉਹ ਘੱਟ ਪੀਂਦੀਆਂ ਨੇ, ਉਹ ਪਾ ਦਿਆ ਕਰਾਂਗੇ।
ਤੂੰ ਪਾਣੀ ਪੀਂਦੇ ਨਹੀਂ ਹੈਗੇ। ਫਿਰ ਗਰਮੀ ਇੱਕ ਤਾਂ ਠੰਡ ਵਾਲੀ ਹੈ।
ਹਾਂ, ਬਰਸੀਨ ਤੇ।